ਨਮਸਕਾਰ ਜੀ ਸਾਰਿਆਂ ਨੂੰ। ਮੈਂ ਹੇਮਰਾਜ ਵਰਮਾ, ਵਰਮਾ ਪ੍ਰਾਪਰਟੀਜ਼, ਮਾਡਲ ਟਾਊਨ ਕੁਰਾਲੀ, ਸਵਰਨਕਾਰ ਸਮਾਜ ਪ੍ਰਧਾਨ ਪੰਜਾਬ registered, OBC cell vice chairman Punjab Congress। ਮੇਰੇ ਵੱਲੋਂ ਇਸ ਆਉਣ ਵਾਲੀ ਦੀਵਾਲੀ ਦੀਆਂ ਕੁਰਾਲੀ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਮੁਹੱਲਾ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਮੇਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਇਸ ਦੀਵਾਲੀ ਤੇ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ, ਖਾਸ ਕਰਕੇ ਉਹਨਾਂ ਪੇਰੈਂਟਸਾਂ ਨੂੰ ਜਿਨ੍ਹਾਂ ਦੇ ਬੱਚੇ ਛੋਟੇ ਹੈ, ਕਿ ਆਪਣੇ ਬੱਚਿਆਂ ਨੂੰ ਪਟਾਕੇ ਵਜਾਉਣ ਦੇ ਲਈ ਆਪਣੇ ਨਾਲ ਰੱਖੋ, ਤਾਂ ਕਿ ਦੀਵਾਲੀ ਦੇ ਦਿਨਾਂ ਦੇ ਵਿੱਚ ਕਈ ਵਾਰੀ ਹੁੰਦਾ ਹੈ ਕਿਸੇ ਦੇ ਹੱਥ ਤੇ ਚੋਟ ਲੱਗ ਗਈ, ਕਿਸੇ ਦੇ ਅੱਖ ਤੇ ਲੱਗ ਗਈ, ਕਿਸੇ ਦੇ ਕਿਤੇ ਵੀ ਚੋਟ ਲੱਗ ਜਾਂਦੀ ਹੈ ਸਰੀਰ ਤੇ, ਉਸ ਦੇ ਬਚਣ ਦੇ ਲਈ ਆਪਣੇ ਬੱਚਿਆਂ ਨੂੰ ਆਪਣੇ ਨਾਲ ਰੱਖ ਕੇ ਪਟਾਕੇ ਵਜਾਉਣ ਦੀ ਤੁਸੀਂ ਇਜਾਜ਼ਤ ਦਿਓ, ਤਾਂ ਕਿ ਉਹ ਸੇਫ ਦੀਵਾਲੀ ਅਤੇ ਖੁਸ਼ੀ ਨਾਲ ਦੀਵਾਲੀ ਮਨਾ ਸਕਣ। ਮੈਂ ਮੁੜ ਤੋਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਅਤੇ ਮੇਰੇ ਜੋ ਵੀ ਸੱਜਣ ਬੇਲੀ ਹੈ, ਸਭ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।